ਪੰਜਾਬ ਸਰਕਾਰ, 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 ਪੰਜਾਬ।
ਅੱਜ ਆਪਾਂ ਧਰਨਾ ਲਾਇਆ ਨਾ, ਸਾਰੇ ਹੀ ਆ ਗਏ ਆ। ਇੰਨੇ ਦਿਨ ਹੋ ਗਏ, ਕਿਉਂ ਨਹੀਂ ਆਏ? ਇੰਨੇ ਦਿਨ ਕਿਉਂ ਨਹੀਂ ਆਇਆ? ਸੋਮਵਾਰ ਅੱਜ ਆਪਾਂ ਧਰਨਾ ਲਾਇਆ, ਆਪਣੇ ਘਰਦਿਆਂ ਨੂੰ ਪੁੱਛ ਵੀ ਸੋਮਵਾਰ ਮੈਂ ਟੀਮ ਲੈ ਕੇ ਆਇਆ, ਮਸਲਾ ਹੋਇਆ? ਅੱਜ ਟੀਮ ਮਸਲਾ ਹੱਲ ਨਹੀਂ ਹੋਇਆ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਡਾਕਟਰ ਅਜੇ ਗੁਪਤਾ ਮੁਰਦਾਬਾਦ, ਡਾਕਟਰ ਅਜੇ ਗੁਪਤਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ।
ਨਾਮ ਦੱਸ ਕੇ।
ਹਾਂਜੀ ਭਾਈ, ਮੇਰਾ ਨਾਮ ਦਰਸ਼ਨਾ ਹੈ, ਝਬਾਲ ਰੋਡ ਇੰਦਰਾ ਕਲੋਨੀ ਫਾਟਕ ਤੋਂ ਬੋਲਦੇ ਆ। ਸਾਡਾ ਪਾਣੀ ਦਾ ਕੋਈ ਹੱਲ ਨਹੀਂ ਕੀਤਾ ਜਾਣ ਡਿਆ। ਅਸੀਂ ਅੱਜ ਪੂਰੇ ਅੱਠ ਦਸ ਦਿਨ ਹੋ ਗਿਆ, ਸਾਨੂੰ ਆ ਗੰਦਾ ਪਾਣੀ ਪੀਣ ਨੂੰ ਮਿਲਣ ਡਿਆ ਆ। ਸਾਨੂੰ ਕਦੀ ਪਾਣੀ ਸਾਫ਼ ਮਿਲਦਾ ਨਹੀਂ। ਹਾਏ ਤੀਸਰੇ ਮਹੀਨੇ, ਚੌਥੇ ਮਹੀਨੇ ਸਾਨੂੰ ਪ੍ਰੋਬਲਮ ਆਂਦੀ ਹੀ ਆਂਦੀ ਹੈ। ਸਾਨੂੰ ਪਾਣੀ ਦਾ ਹੱਲ ਨਹੀਂ ਹੋਇਆ। ਸਾਡਾ ਪਾਣੀ ਦਾ ਹੱਲ ਕੀਤਾ ਜਾਵੇ ਜਲਦੀ ਤੋਂ ਜਲਦੀ। ਸਾਨੂੰ ਕੋਈ ਦੂਸਰੀ ਮੋਟਰ ਸਾਨੂੰ ਮਨਜ਼ੂਰ ਕਰਾਈ ਜਾਵੇ ਤੇ ਸਾਡਾ ਪਾਣੀ ਦਾ ਕੋਈ ਹੱਲ ਕੀਤਾ ਜਾਵੇ।
ਤੁਹਾਡੇ ਨਾਲ ਕੌਣ ਆਏ ਆ ਜੀ? ਤੁਹਾਡੇ ਕੋਲ ਤੁਹਾਡੇ ਕੋਲ ਕੌਣ ਆਏ ਆ ਜੀ ਜਿਹੜੇ?
ਸਾਡੀ ਪੂਰੀ ਕਲੋਨੀ ਹੈ, ਸਾਡੇ ਸਲੀਮ ਜੀ ਆਏ ਹੋਏ ਨੇ, ਸਾਡੇ ਪ੍ਰਧਾਨ ਜੀ ਆਏ ਹੋਏ ਨੇ।
ਉਧਰ ਮੂੰਹ ਕਰੋ ਕੈਮਰੇ।
ਹਾਂਜੀ।
ਮੰਗ ਕੀ ਕਰਦੇ?
ਕੈਮਰੇ ਵੱਲ ਮੂੰਹ ਕਰੋ।
ਹਾਂਜੀ।
ਮੰਗ ਕੀ ਕਰਦੇ ਜੀ? ਮੰਗ ਕੀ ਕਰਦੇ ਜੀ ਤੁਸੀਂ?
ਬਾਕੀ ਕੁਝ ਨਹੀਂ ਮਜ਼ਦੂਰੀ।
ਇਹੋ ਪਾਣੀ ਮੰਗ ਕਰਦੇ, ਪਾਣੀ ਸਾਫ਼ ਹੋਣਾ ਚਾਹੀਦਾ, ਪਾਣੀ ਠੀਕ ਆਉਣਾ ਚਾਹੀਦਾ ਵਾ।
ਅਸੀਂ ਪਾਣੀ ਦੀ ਮੰਗ ਹੈ ਸਾਡੀ। ਸਾਡਾ ਪਾਣੀ ਸਾਫ਼ ਆਉਣਾ ਚਾਹੀਦਾ, ਸਾਡੀ ਮੰਗ ਇਹੋ ਹੀ ਆ।
ਮੈਂ ਬਾਬਾ ਸਲੀਮ ਸ਼ਾਹ, ਮੇਰਾ ਬੇਟਾ ਇੱਥੇ ਅਠਾਹਠ ਨੰਬਰ ਵਾਰਡ ਤੋਂ ਕੌਂਸਲਰ ਪੰਜ ਸਾਲ ਰਿਹਾ ਵੇਲਾ ਔਰ ਢਾਈ ਸਾਲ ਹੋ ਗਏ ਆ ਇਸ ਸਰਕਾਰ ਨੂੰ ਬਣਿਆ। ਢਾਈ ਸਾਲਾਂ ਦੇ ਵਿੱਚ ਇੰਨੀ ਕੁ ਲੋਕਾਂ ਦੀਆਂ ਮੁਸ਼ਕਲਾਂ ਹੋ ਗਈਆਂ ਨੇ ਵੀ ਦੱਸਣ ਲੱਗੇ ਵੀ ਬਹੁਤ ਟਾਈਮ ਲੱਗਣਾ ਵਾ, ਕਿਉਂਕਿ ਇਹ ਸਰਕਾਰ ਨੇ ਬੜੇ ਬੜੇ ਵੱਡੇ ਵਾਅਦੇ ਕੀਤੇ ਸੀ, ਜਿਹੜੇ ਵਾਅਦੇ ਤੇ ਕੀਤੇ ਲੇਕਿਨ ਉਹਦੇ ਵਿੱਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਅੱਜ ਤਿੰਨ ਮਹੀਨਿਆਂ ਤੋਂ ਤੋਂ ਅੱਜ ਇੱਥੇ ਕਈ ਜਗ੍ਹਾ ਤੇ ਸਾਡੇ ਇੰਦਰਾ ਕਲੋਨੀ ਵਿੱਚ ਝਬਾਲ ਰੋਡ ਦੇ ਉੱਤੇ ਕਈ ਜਗ੍ਹਾ ਤੇ ਗਲੀਆਂ ਪਾਣੀ ਨਹੀਂ ਆਉਂਦਾ। ਜੇ ਪਾਣੀ ਆਉਂਦਾ ਤੇ ਇਹੋ ਜਿਹਾ ਪਾਣੀ ਆ ਰਿਹਾ ਵਾ ਜਿਹੜਾ ਕਿ ਲੋਕਾਂ ਇਹਨਾਂ ਦੇ ਜਾ ਕੇ ਕਾਰਪੋਰੇਸ਼ਨ ਦਫ਼ਤਰ ਵੀ ਕਿਹਾ ਗਿਆ, ਐਕਸੀਅਨ ਜੇਈ ਨੂੰ ਵੀ ਕਿਹਾ ਗਿਆ ਵਾ, ਇੱਥੋਂ ਤੱਕ ਕਿ ਇਹ ਸਾਰਾ ਇਲਾਕਾ ਐਮਐਲਏ ਨੂੰ ਮਿਲ ਕੇ ਵੀ ਆਇਆ, ਕਿਸੇ ਨੇ ਇਹਨਾਂ ਦੀ ਵਾਹ ਨਹੀਂ ਸਾਡੇ ਸੁਣੀ, ਕਿਉਂਕਿ ਕਾਰਪੋਰੇਸ਼ਨ ਦਾ ਇਲੈਕਸ਼ਨ ਇਹ ਢਾਈ ਸਾਲਾਂ ਤੋਂ ਲੋਕ ਕਰਾ ਨਹੀਂ ਰਹੇ। ਹਿੰਦੁਸਤਾਨ ਜਦੋਂ ਦਾ ਆਜ਼ਾਦ ਹੋਇਆ, ਕਦੀ ਇਸ ਤਰ੍ਹਾਂ ਨਹੀਂ ਹੋਇਆ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਨਾ ਕਰਾਏ ਜਾਣ। ਇਸ ਕਰਕੇ ਕੋਈ ਅਫਸਰ ਨਹੀਂ ਸੁਣਦਾ ਪਿਆ, ਬਹੁਤ ਮੁਸ਼ਕਲ ਆ। ਪੰਜਾਂ ਸਾਲਾਂ ਵਿੱਚ ਅੱਜ ਤੱਕ ਕਦੀ ਕਿਸੇ ਨੂੰ ਧਰਨਾ ਨਹੀਂ ਲਾਉਣ ਦਿੱਤਾ। ਅੱਜ ਲੋਕੀ ਮਜਬੂਰ ਹੋ ਕੇ ਸੜਕਾਂ ਤੇ ਆ ਕੇ ਬਹਿ ਗਏ ਨੇ ਇਹਨਾਂ ਦੇ ਸਿਆਪਾ ਕਰਨ ਵਾਸਤੇ ਵੀ ਆਪ ਪਾਰਟੀ ਦਾ ਵੀ ਤੁਹਾਡੇ ਕੋਲ ਸਰਕਾਰ ਦੀ ਚੱਲਦੀ, ਭਗਵੰਤ ਮਾਨ ਜੀ ਅਸਤੀਫਾ ਦੇ ਦਿਓ, ਛੱਡ ਦਿਓ ਕੁਰਸੀ, ਤੁਹਾਡੇ ਵੱਸ ਦਾ ਰੋਗ ਨਹੀਂਗਾ। ਇਹ ਕੋਈ ਕਮੇਡੀਅਨ ਕੰਮ ਨਹੀਂਗਾ, ਇਹ ਦੁਨੀਆ ਦੀ ਸੇਵਾ ਕਰਨ ਵਾਸਤੇ ਕੰਮ ਕਰਨਾ ਪੈਣਾ ਵਾ। ਨਾ ਤੁਹਾਡੇ ਐਮਐਲਏ ਕਰਦੇ ਪਏ ਤੇ ਨਾ ਤੁਸੀਂ ਕਰਦੇ ਪਏ ਜੇ। ਇਸ ਕਰਕੇ ਅਸਤੀਫਾ ਦਿਓ, ਸਰਕਾਰ ਨੂੰ ਬਦਲੋ। ਔਰ ਲੋਕਾਂ ਨੇ ਐਤਕੀਂ ਬੜਾ ਵੱਡਾ ਹੰਗਾਰਾ ਦਿੱਤਾ ਇਹਨਾਂ ਨੂੰ, ਆਪ ਪਾਰਟੀ ਨੂੰ ਵੀ ਦੱਸਿਆ ਵੀ ਤੁਹਾਡੀ ਕੀ ਕਰਤੂਤ ਹੈ, ਕੀ ਕਾਜ ਹੈ ਤੁਹਾਡੀ।
ਐਮਐਲਏ ਅਜੇ ਗੁਪਤਾ ਨੇ ਤੇ ਲਾਈਵ ਹੋ ਕੇ ਕਿਹਾ ਸੀ ਕਾਂਗਰਸ ਔਰ ਅਕਾਲੀਆਂ ਦੇ ਕੰਮ ਹੋ ਰਹੇ ਆ, ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਸੁਣਾਈ ਨਹੀਂ ਹੁੰਦੀ।
ਇਹਦਾ ਮਤਲਬ ਕੀ ਹੋਇਆ ਵੀ ਇਹਨਾਂ ਦਾ ਆਪਣਾ ਮਨੋਬਲ ਹੀ ਟੁੱਟਾ ਵਾ। ਇਹਨਾਂ ਦੇ ਉਤਲੇ ਜਿਹੜੇ ਮੰਤਰੀ ਨੇ ਉਹਨਾਂ ਨੂੰ ਇਹੋ ਗੱਲ ਤੇ ਚੀਕਾਂ ਮਾਰਦੇ, ਤੁਹਾਡੀਆਂ ਤੁਹਾਡੇ ਕੋਲ ਤਰੀਕਾ ਹੀ ਨਹੀਂਗਾ, ਤੁਹਾਡੇ ਕੋਲ ਅਫਸਰ ਦੇ ਕੋਲ ਕੰਮ ਲੈਣ ਦੀ ਜਾਂਚ ਨਹੀਂਗੀ। ਜੇ ਅਸੀਂ ਅੱਜ ਸਰਕਾਰ ਵੀ ਨਹੀਂ ਅਸੀਂ ਜੇ ਕੰਮ ਲੈਣ ਦੇ ਨਾ ਸਾਡੇ ਕੋਲ ਤਰੀਕਾ ਨਾ, ਫਿਰ ਅਸੀਂ ਕੰਮ ਕਰਾਉਂਦੇ, ਅਸੀਂ ਕੋਈ ਟਰੈਕ ਨਹੀਂ ਕਿਸੇ ਕੋਲ ਕਰਾਉਂਦੇ, ਅਫਸਰ ਕੋਲ ਤਰੀਕੇ ਨਾਲ ਕਰਾਇਆ ਜਾਂਦਾ। ਇਹਨਾਂ ਦਾ ਕੋਈ ਢੰਗ ਹੀ ਨਹੀਂ ਗਾ ਇਹਨਾਂ ਕੋਲ, ਇਹਦੇ ਇਹਦੇ ਕਿਸੇ ਨਾਲ ਗੱਲ ਵੀ ਨਹੀਂ ਕਰ ਸਕਦੇ। ਲੋਕਾਂ ਦੇ ਵਿੱਚ ਆ ਕੇ ਵਿਚਰਨਾ ਪੈਂਦਾ ਵਾ, ਜ਼ਮੀਨ ਨਾਲ ਜੁੜਨਾ ਪੈਂਦਾ ਵਾ, ਲੋਕਾਂ ਦੇ ਵਿੱਚ ਆ ਕੇ ਰਹਿਣਾ ਬਹਿਣਾ ਪੈਂਦਾ, ਜਵਾਬ ਦੇਣਾ ਪੈਂਦਾ ਵਾ। ਅੱਜ ਜੇ ਇੱਥੇ ਧਰਨਾ ਲੱਗਾ ਤਾਂ ਮੈਂ ਕਿਉਂ ਆਇਆ ਵਾਂ? ਕਿਉਂਕਿ ਅਸੀਂ ਪੰਜ ਸਾਲ ਲੋਕਾਂ ਦੇ ਵਿੱਚ ਰਹੇ ਹਾਂ, ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਈ। ਇੱਕ ਦਿਨਾਂ ਦੇ ਵਿੱਚ ਅਸੀਂ ਟਿਊਬ- ਅਹ ਸ਼ਨੀ ਐਤਵਾਰ ਤੱਕ ਟਿਊਬਵੈੱਲ ਠੀਕ ਕਰਾਉਂਦੇ ਰਹੇ ਹਾਂ। ਅੱਜ ਇੱਕ ਹਫ਼ਤਾ ਹੋ ਗਿਆ ਇੱਥੇ ਟਿਊਬਵੈੱਲ ਠੀਕ ਹੋਣ ਡਿਆ।
ਹਾਂਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਕਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਮੈਂ ਬਾਬਾ ਸਲੀਮ ਸ਼ਾਹ, ਮੇਰਾ ਬੇਟਾ ਤਾਹਿਰ ਸ਼ਾਹ ਕੌਂਸਲ ਪੰਜ ਸਾਲ ਪਿੱਛੇ ਪਹਿਲਾਂ ਤਾਹਿਰ ਕੌਂਸਲ ਰਿਹਾ ਜੀ। ਅੱਜ ਢਾਈ ਸਾਲ ਹੋ ਗਏ ਆ ਜਦੋਂ ਦੀ ਸਰਕਾਰ ਇਹ ਬਣੀ ਆ। ਵਾਅਦੇ ਤੇ ਬੜੇ ਬੜੇ ਵੱਡੇ ਭਗਵੰਤ ਮਾਨ ਨੇ ਕੀਤੇ ਸੀ, ਲੇਕਿਨ ਇੱਕ ਵੀ ਪੂਰਾ ਨਹੀਂ ਕਰ ਪਾਇਆ, ਕਿਉਂਕਿ ਗੱਲ ਇਹਨਾਂ ਜਿਹੜੀ ਵੀ ਕੀਤੀ, ਜੇ ਪੈਸਿਆਂ ਦੀ ਗੱਲ ਕਰੀ ਤਾਂ ਉਹ ਵੀ ਨਹੀਂ ਕਿਸੇ ਦੇ ਖਾਤੇ 'ਚ ਪਏ। ਅੱਜ ਦੋ ਸਾਲ ਹੋ ਗਏ, ਕਦੀ ਵੀ ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਇਸ ਤਰ੍ਹਾਂ ਕਦੀ ਨਹੀਂ ਹੋਇਆ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਢਾਈ ਢਾਈ ਸਾਲ ਲੇਟ ਹੋਣ। ਇਹ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਅਸੀਂ ਉਦੋਂ ਵੀ ਕਾਰਪੋਰੇਸ਼ਨ ਦਫ਼ਤਰ ਧ- ਧਰਨਾ ਮਾਰਿਆ ਸਾਰੇ ਐਮਐਲਏ ਨੇ, ਐਮਪੀ ਸਾਹਿਬ ਨੇ ਵੀ, ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਕਰਾਓ ਤਾਂ ਕਿ ਇਹਨਾਂ ਨੂੰ ਅਫਸਰਾਂ ਨੂੰ ਉੱਤੇ ਕੋਈ ਬੈਠਾ ਹੋਵੇ ਜਿਹਨੂੰ ਪਤਾ ਕੰਮ ਕਰਾਉਣਾ ਵਾ। ਅੱਜ ਹਰ ਮੋੜ ਦੇ ਉੱਤੇ ਹਰ ਮੋੜ ਦੇ ਉੱਤੇ ਕੂੜੇ ਦਾ ਢੇਰ ਆ। ਜਿਹਨੂੰ ਗੱਡੀ ਵਾਲੇ ਨੂੰ ਪੁੱਛਦੇ ਆ, ਉਹ ਕਹਿੰਦੇ ਸਾਡੀ ਗੱਡੀਆਂ ਨਹੀਂ ਠੀਕ ਕਰਾਉਂਦੇ, ਸਾਡੀ ਤਨਖਾਹਾਂ ਨਹੀਂ ਦਿੰਦੇ, ਸਾਨੂੰ ਤਨਖਾਹਾਂ ਨਹੀਂ ਮਿਲਦੀਆਂ। ਜੇ ਚ- ਉਹ ਸਾਡੇ ਪੰਜਾਂ ਟਾਈਮ ਸਾਲ ਦੇ ਵਿੱਚ ਅਸੀਂ ਟਿਊਬਵੈੱਲ ਸ਼ਨੀ ਐਤਵਾਰ ਵੀ ਠੀਕ ਕਰਾਉਂਦੇ ਹਾਂ। ਅੱਜ ਦਸ ਦਿਨ ਹੋ ਗਏ ਤੇ ਟਿਊਬਵੈੱਲ ਖਰਾਬ ਆ।
ਪ੍ਰਧਾਨ ਜੀ, ਤੁਸੀਂ ਪ੍ਰਧਾਨ ਵੀ ਰਹੇ ਹੋ, ਕੌਂਸਲਰ ਵੀ ਰਹੇ ਹੋ, ਤੁਹਾਨੂੰ ਲੱਗਦਾ ਇਹ ਜਿਹੜੀ ਪ੍ਰੋਬਲਮ ਹੈ ਠੀਕ ਹੋ ਸਕਦੀ ਹੈ?
ਹਾਂ, ਕਿਉਂ ਨਹੀਂ ਹੋ ਸਕਦੀ? ਅਸੀਂ ਪੰਜ ਸਾਲ ਕਰਾਉਂਦੇ ਨਹੀਂ ਰਹੇ।
ਹੂੰ
ਪੁੱਛੋ, ਆ ਸਾਰੀ ਪਬਲਿਕ ਖਲੋਤੀ ਆ। ਅੱਜ ਪ- ਇੱਕ ਮਿੰਟ, ਪੰਜ ਸਾਲ ਕੋਈ ਬਾਹਰ ਆਇਆ ਵਾ?
ਹੂੰ
ਕਦੀ ਧਰਨਾ ਲੱਗਾ ਵਾ? ਕਿਸੇ ਨੇ ਧਰਨਾ ਲਾਣ ਦਿੱਤਾ ਵਾ? ਅਸੀਂ ਮਿਹਨਤ ਕੀਤੀ ਆ, ਸਾਡੇ ਲੀਡਰ ਉੱਪਰਲੇ ਮਿਹਨਤੀ ਨੇ, ਅਸੀਂ ਜ਼ਮੀਨ ਦੇ ਨਾਲ ਜੁੜੇ ਆ। ਅਸੀਂ ਰਾਤਾਂ ਲਾ ਕੇ ਟਿਊਬ ਕੰਮ ਠੀਕ ਕਰਾਏ ਨੇ। ਇਹਨਾਂ ਨੂੰ ਕੰਮ ਦਾ ਤਰੀਕਾ ਹੀ ਨਹੀਂਗਾ, ਇਹਨਾਂ ਕੋ ਅਫਸਰ ਦਾ ਕੋਈ ਕਹਿੰਦਾ ਨਹੀਂ।
ਹੂੰ ਉਹ ਤਾਂ ਕਹਿੰਦੇ ਆਮ ਕੰਮ ਹੀ ਬੜਾ ਵਧੀਆ ਕੀਤਾ ਗਰੀਬਾਂ ਦੇ ਹੱਕ 'ਚ ਕੰਮ ਕਰ ਰਹੇ।
ਇਹਨਾਂ ਤੁਸੀਂ ਵੇਖਿਆ ਨਹੀਂ ਉਹ ਕੀ ਦਾ ਅਜੇ ਗੁਪਤਾ ਰੋਣ ਡਿਆ, ਸਾਡੀ ਕੋਈ ਸੁਣਦਾ ਨਹੀਂ।
ਹੂੰ
ਜੇ ਇਹਨਾਂ ਨੂੰ ਕੰਮ ਕਰਨ ਦਾ ਤਰੀਕਾ ਹੋਵੇ ਤੇ ਇਹਨਾਂ ਦੀ ਕੋਈ ਸੁਣੇ। ਇਹ ਕਹਿੰਦਾ ਕਾਂਗਰਸ ਦੇ ਤੇ ਅਕਾਲੀਆਂ ਦੇ ਕੰਮ ਹੁੰਦੇ, ਤੁਹਾਡੇ ਕਿਉਂ ਨਹੀਂ ਹੁੰਦੇ? ਇਹਦਾ ਮਤਲਬ ਤੁਹਾਡੇ ਕੋਲ ਤਰੀਕਾ ਨਹੀਂ ਕੰਮ ਕਰਨ ਦਾ, ਤੁਹਾਨੂੰ ਜਾਂਚ ਨਹੀਂ ਆ। ਸਾਨੂੰ ਪਤਾ ਕਿਤਨਾ ਹੋਣਾ ਵਾ। ਸਿਰਫ ਇਹ ਆ ਵੀ ਸਰਕਾਰ ਨਾ ਹੋਣ ਕਰਕੇ, ਕੌਂਸਲ ਦਾ ਟਾਈਮ ਰੰਗ ਕਰਕੇ ਸਰ- ਅਫਸਰਸ਼ਾਹੀ ਨਹੀਂ ਸੁਣਦੀ ਪਈ। ਇਹ ਕੰਮ ਹੋ ਸਕਦਾ, ਕਿਉਂ ਨਹੀਂ ਸਰ?
ਹੁਣ ਰੋਸ ਪ੍ਰਦਰਸ਼ਨ ਕਿੰਨਾ ਚਿਰ ਤੱਕ ਚੱਲੇਗਾ ਜੀ?
ਇਹ ਕੋਈ ਪ੍ਰਦਰਸ਼ਨ ਉਨੀ ਦੇਰ ਚੱਲੇਗਾ ਜਿੰਨੀ ਦੇਰ ਸਾਡਾ ਕੰਮ ਪਾਣੀ ਦਾ ਮਸਲਾ ਹੱਲ ਨਹੀਂ ਹੁੰਦਾ। ਇਹ ਮਸਲਾ ਇਸ ਤਰ੍ਹਾਂ ਚੱਲਦਾ ਰਹਿਣਾ ਵਾ।
ਕਿੰਨੇ ਚਿਰ ਤੋਂ ਪਾਣੀ ਗੰਦਾ ਆ ਰਿਹਾ?
ਪਾਣੀ ਗੰਦਾ ਇਹ ਪੰਦਰਾਂ ਵੀਹ ਦਿਨ, ਦੇ- ਡੇਢ ਮਹੀਨੇ ਤੋਂ ਮਹੀਨੇ ਤੋਂ ਪਾਣੀ ਗੰਦਾ ਆ ਰਿਹਾ ਵਾ, ਲੇਕਿਨ ਜਿਹੜਾ ਟਿਊਬਵੈੱਲ ਘੜੀ ਮੁੜੀ ਖਰਾਬ ਹੋ ਰਿਹਾ, ਉਹਦੇ ਵੀ ਇਹੋ ਤ- ਗ- ਗੱਲ ਹੋਣ ਦੀ ਆ।
ਇਹ ਕਿਹੜੀ ਬੋਤਲ 'ਚ ਪਾਣੀ ਵੇਚ ਅਹ ਦਿਖਾ ਰਹੇ ਹੋ, ਇਹ ਨਲਕੇ ਦਾ ਪਾਣੀ?
ਇਹ ਹਾਂਜੀ, ਇਹ ਟੂਟੀਆਂ ਤੋਂ ਪਾਣੀ ਆਇਆ ਜੀ। ਮੌਕੇ ਤੇ ਪਾਣੀ ਪਹਿਲੇ ਨੰਬਰ ਤੇ ਪਾਣੀ ਆਂਦਾ ਹੀ ਨਹੀਂ ਪਿਆ, ਜੇ ਆਂਦਾ ਤੇ ਇਹੋ ਜਿਹਾ ਆਉਂਦਾ ਵਾ। ਇਹ ਡਾਕਟਰ ਅਜੇ ਗੁਪਤੇ ਦੇ ਕੋਲ ਲੋਕੀ, ਅਸੀਂ ਵਕਫ ਬੋਰਡ ਦਾ ਧਰਨਾ ਵੀ ਲਾਇਆ ਸੀ।
ਹੂੰ
ਇਹ ਡਾਕਟਰ ਅਜੇ ਗੁਪਤਾ ਉਸ ਟਾਈਮ ਹੀ ਨਹੀਂ ਆਇਆ। ਅੱਜ ਵੀ ਲੋਕ ਕਲਪ ਕੇ ਤੇ ਕੋਠੀ ਹੋ ਕੇ ਆਏ, ਦਫ਼ਤਰ ਹੋ ਕੇ ਆਏ ਨੇ, ਕਿਸੇ ਦੀ ਸੁਣਾਈ ਨਹੀਂ ਕਰਦਾ।
ਕਾਰਨ ਕੀ ਸਮਝਦੇ ਹੋ? ਉਹ ਤਾਂ ਕਹਿੰਦੇ ਆਪਾਂ ਗਰੀਬਾਂ ਦੇ ਹੱਕ 'ਚ ਫੈਸਲੇ ਦਿੰਦੇ ਆ ਆਪਣੇ।
ਆਹ ਤੁਸੀਂ ਵੇਖਦੇ ਲੋਕ ਗਰੀਬਾਂ ਦੇ ਹੱਕ 'ਚ ਕਿੰਨੇ ਕਾਰਡ ਰਹਿ ਗਏ ਨੇ। ਕਾਰਡ ਅੱਧੇ ਤੋਂ ਵੱਧ ਕਾਰਡ ਕਰ ਦਿੱਤੇ ਲੋਕਾਂ ਨੇ। ਇੱਕ ਮਿੰਟ, ਅੱਜ ਦੋ ਸਾਲ ਹੋ ਗਏ, ਢਾਈ ਸਾਲ, ਜਿਹੜੀ ਦੋ ਰੁਪਏ ਕਿਲੋ ਵਾਲੀ ਕਣਕ ਕਿਸੇ ਭੈਣ ਨੂੰ ਪੁੱਛ ਲਓ ਮਿਲੀ ਆ? ਬੰਦ ਹੋ ਗਈ। ਕਾਰਡ ਅੱਜ ਕਿੰਨੇ ਕੱਟੇ ਗਏ ਨੇ, ਕਿੰਨੇ ਨਾਂ ਕੱਟੇ ਗਏ ਨੇ, ਇਹ ਕਿੱਥੋਂ ਕਿ- ਇਹਨੇ ਕਿਹਨੇ ਕੀਤਾ ਕੀ? ਮੈਂ ਤਾਂ ਕਹਿੰਦਾ ਭਗਵੰਤ ਮਾਨ ਸਾਹਿਬ ਅਸਤੀਫਾ ਦਿਓ ਤੇ ਸਰਕਾਰ ਤੁਹਾਡੇ ਚਲਾਉਣ ਦਾ ਕੰਮ ਨਹੀਂ ਗਾ, ਚੁਕਾ ਕੇ ਕਮੇਡੀਅਨ ਦੇ ਕੰਮ ਹੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਡਾਕਟਰ ਅਜੇ ਗੁਪਤਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਡਾਕਟਰ ਅਜੇ ਗੁਪਤਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਹਾਂਜੀ, ਕੀ ਨਾਮ ਜੀ ਆਪਣਾ?
ਵੀਨਾ।
ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਪਾਣੀ ਤੋਂ ਅਸੀਂ ਬਹੁਤ ਤੰਗ ਆ। ਇਸ ਦੋ ਸਾਲ ਹੋ ਗਏ ਸਾਨੂੰ ਇਸ ਤਰ੍ਹਾਂ। ਪਹਿਲੇ ਆਂਦਾ, ਫਿਰ ਚੱਲ ਜਾਂਦਾ। ਜੇ ਆਂਦਾ, ਗੰਦਾ ਪਾਣੀ, ਗੂੰ ਵਿੱਚ ਹੀ ਵਿੱਚ ਹੀ ਆ, ਕੱਖ, ਕੂੜਾ, ਰੋੜੇ ਵੱਟੇ। ਰੋਜ਼ ਮੋਟਰਾਂ ਸਾਡੀਆਂ ਖਰਾਬ ਹੋ ਜਾਂਦੀਆਂ, ਸਾਡੇ ਬੱਚੇ ਹਸਪਤਾਲਾਂ 'ਚ ਪਏ ਆ।
ਹੂੰ ਕਾਰਨ ਕਿਹਦਾ ਕਾਰਨ ਕਿਹਦਾ ਸਮਝਦੇ ਵੀ ਕਿਹੜੇ ਬਿਮਾਰ ਪਏ ਬੱਚੇ?
ਸਾਨੂੰ ਬਹੁਤ ਤੰਗੀ ਆ।
ਸਰਕਾਰ ਦਾ?
ਇਹ ਪਾਣੀ ਸਰਕਾਰ ਦਾ ਹੀ, ਸਰਕਾਰ ਕਰਾ ਕੇ ਦੇਵੇ ਸਾਨੂੰ ਤਾਂ ਦਾਦੀ ਅਸੀਂ। ਸਰਕਾਰ ਸਾਨੂੰ ਇਹ ਪਾਣੀ ਪੀ ਕੇ ਦਿਖਾ ਦੇ ਜਿਹੜਾ ਅਸੀਂ ਦੋ ਸਾਲ ਤੋਂ ਪੀ ਰਹੇ ਆ, ਤੇ ਅਸੀਂ ਮੰਨਾਂਗੇ ਵੀ ਅਸੀਂ ਵੀ ਇਹ ਪਾਣੀ ਪੀ ਲਾਂਗੇ।
ਹੂੰ ਤੇ ਐਮਐਲਏ ਨੂੰ ਤੁਸੀਂ ਗਏ ਨਹੀਂ, ਦੋ ਸਾਲ ਹੋ ਗਏ ਹੋ।
ਆਪਾਂ ਫੋਨ ਬੜੇ ਕੀਤੇ, ਉਹਨਾਂ ਨੇ ਸਾਨੂੰ ਕਿਹਾ ਵੀ ਹੈ, ਦੋ ਬੰਦੇ ਤਿੰਨ ਆਏ ਵੀ ਇੱਥੇ, ਇਹ ਕਹਿ ਦਿੰਦੇ ਆ ਤੁਹਾਡਾ ਮਸਲਾ ਹੱਲ ਹੋ ਜਾਏਗਾ ਕੱਲ ਤੱਕ, ਪਰਸੋਂ ਤੱਕ।
ਹੂੰ
ਵੜਦਾ ਕੋਈ ਨਹੀਂ ਬਾਅਦ ਚ।
ਹੂੰ ਤੇ ਪਿਛਲੇ ਦਿਨੀ ਇਲੈਕਸ਼ਨ ਲੰਘੇ, ਉਦੋਂ ਵੀ ਨਹੀਂ ਆਇਆ ਕੋਈ ਐਮਐਲਏ?
ਉਦੋਂ ਵੀ ਕਹਿੰਦੇ ਇਲੈਕਸ਼ਨ ਹੈਗੇ, ਬਾਅਦ ਚ ਆਵਾਂਗੇ।
ਹਾਂ,
ਬਾਅਦ ਚ ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਵੜਿਆ ਨਹੀਂ ਸਾਡੇ ਕੋਲ ਇੱਥੇ ਗਲੀ 'ਚ। ਪਾਣੀ ਵੀ ਦਿਖਾਏ ਅਸੀਂ ਭਰ ਭਰ ਕੇ ਇਹਨਾਂ ਨੂੰ ਵੀ ਗੰਦੇ ਪਾਣੀ ਆਂਦੇ, ਅਸੀਂ ਇਹ ਹਾਲ 'ਚ ਹੈਗੇ ਹਾਂ। ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ।
ਪਾਣੀ ਵਿਖਾਇਆ ਸੀ ਉਹਨਾਂ ਨੂੰ?
ਹਾਂਜੀ, ਪਾਣੀਆਂ ਬੋਤਲਾਂ ਭਰੀ ਦੀਆਂ ਸੀ ਉਦੋਂ ਦੀਆਂ, ਬੋਤਲ ਕਾਲੀ ਹੋ ਗਈ ਹੈ, ਪਰ ਇੱਥੇ ਐਮਐਲਏ ਨਹੀਂ ਆਣ ਕੇ ਕਾਲਾ ਹੋਇਆ। ਇਹ ਵੇਖੋ, ਬੋਤਲ ਕਾਲੀ ਹੋ ਗਈ ਪਾਣੀ ਨਾਲ।
ਕਿਹੜਾ ਐਮਐਲਏ ਤੇ?
ਡਾਕਟਰ।
ਤੇ ਹੁਣ ਕਿ- ਧਰਨਾ ਕਿੰਨੇ ਚਿਰ ਤੱਕ ਲੱਗੇਗਾ ਇੱਥੇ?
ਧਰਨਾ ਓਨੇ ਤੱਕ ਲੱਗੇਗਾ ਜਿੰਨੇ ਤੱਕ ਸਾਡਾ ਪਾਣੀ ਦਾ ਮਸਲਾ ਹੱਲ ਨਹੀਂ ਹੋਏਗਾ।
ਸਾਰੇ ਜਣੇ, ਕਿਉਂ ਇਹਦੇ ਨਾਲ ਬਿਮਾਰ ਬੱਚੇ ਵੀ ਪੈ ਗਏ ਆ, ਤੇ ਇਸ ਕਰਕੇ ਹੀ ਧਰਨਾ ਘੱਟੋ ਘੱਟ ਸਾਲ ਹੋ ਗਿਆ ਪਾਣੀ ਨੂੰ ਐ ਵਾਲੇ ਨੂੰ।
ਇੱਕ ਮਿੰਟ ਸਰ, ਇੱਕ ਮਿੰਟ,
ਇਹ ਪਾਣੀ ਧਾਰ ਦੇਖੋ ਜਰਾ,
ਇਹ ਨਲਕੇ ਦਾ ਪਾਣੀ ਹੈ।
ਇੱਕ ਮਿੰਟ, ਇੱਕ ਮਿੰਟ।
ਇਹ ਨਲਕੇ ਦਾ ਆਉਂਦੇ ਆ, ਇਹ ਕੋ ਪਾਣੀ ਧਾਰ ਵੇਖੋ।
ਇਹ ਪਾਣੀ ਨਹੀਂ, ਐਕਚੁਅਲੀ ਨਹੀਂ ਪਰ ਇਹ ਇਹ ਦੇਖੋ ਪਾਣੀ ਦਾ ਰੰਗ ਦੇਖੋ, ਇਹ ਦੇਖੋ ਪਾਣੀ ਦਾ ਰੰਗ।
ਹੁਣ ਬੰਦਾ ਇਹਦਾ ਨਹਾਏਗਾ ਕੀ ਤੇ ਪੀਏਗਾ ਕੀ ਪਾਣੀ?
ਹਾਂ
ਸਾਲ ਤੋਂ ਵਾਲੀ ਪਾਣੀ ਤੋਂ ਪਰੇਸ਼ਾਨੀ ਸਾਰੇ ਮੁਹੱਲੇ ਨੂੰ ਹੋਈ ਪਈ ਹੈ। ਠੀਕ ਹੈ, ਗਰਮੀ ਦੇ ਬੱਚੇ ਆਤਰ ਹੋਏ, ਬਿਮਾਰ ਪੈ ਗਏ ਪਾਣੀ ਪੀ ਕੇ ਵਾਲੇ, ਤੇ ਇਸ ਜਗ੍ਹਾ ਅਸੀਂ ਧਰਨਾ ਰੋਡ ਤੇ ਲਾਇਆ ਅੱਜ, ਮਜਬੂਰੀ ਆ।
ਹਾਂ, ਤੇ ਕਿਹੜੀਆਂ ਬਿਮਾਰੀਆਂ ਲ- ਲੱਗ ਰਹੀਆਂ? ਲਾਤਾ ਨਹੀਂ ਯਾਰ ਪਾਣੀ ਨਾ ਪੀਣਾ ਹੁਣ।
ਇਹ ਪਾਣੀ ਦਾ ਪੀਣਾ ਬਿਮਾਰੀ ਹੈਜ਼ਾ ਹੋ ਰਿਹਾ ਹੈ, ਬਿਮਾਰੀ ਇਹਦੇ ਨਾਲ ਕੈਂਸਰ ਵੀ ਹੋ ਸਕਦਾ ਹੈ।
ਬੱਚੇ ਸਾਰੇ ਬਿਮਾਰ ਪਏ ਜੀ।
ਬੱਚੇ ਬਿਮਾਰ ਪਏ ਨੇ ਤੇ ਡਾਕਟਰਾਂ ਕੋਲ ਜਾ ਕੇ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਬੱਚੇ ਕੀ ਬੱਚੇ ਕੀ ਵੱਡੇ ਵੀ ਬਿਮਾਰ ਪਏ ਨਾਲ।
ਹਾਂਜੀ, ਜ਼ਿੰਮੇਵਾਰ ਸਰਕਾਰ ਨੂੰ ਆਪਾਂ ਸਮਝਦੇ ਆ, ਜਿਹਨੇ ਸਾਡਾ ਸੋਚਿਆ ਕੁਛ ਨਹੀਂ। ਅਸੀਂ ਜ਼ਿਆਦਾ ਮੰਗ ਨਹੀਂ ਕੀਤੀ, ਅਸੀਂ ਪਾਣੀ ਦੀ, ਤੇ ਪਾਣੀ ਇੱਥੇ ਮੋਟਰ ਖਰਾਬ ਹੋ ਜੇ ਤੇ ਹਫਤਾ ਹਫਤਾ ਦਸ ਦਿਨ ਪਾਣੀ ਨਹੀਂ ਹੁੰਦਾ। ਪਾਣੀ ਤੋਂ ਬਿਨਾਂ ਪਰੇਸ਼ਾਨੀ ਹਰ ਘਰ ਪਰਿਵਾਰ ਬੈਠਾ ਹੋਇਆ ਹੈ। ਅਸੀਂ ਇਸੇ ਕਰਕੇ ਚਾਹੁੰਦੇ ਆ ਕਿ ਇੱਥੇ ਟਿਊਬਵੈੱਲ ਇੱਕ ਹੋਰ ਲੱਗਣਾ ਚਾਹੀਦਾ ਹੈ। ਟਿਊਬਵੈੱਲ ਇੱਕੋ ਹੀ ਹੈ, ਐਡੀ ਵੱਡੀ ਕਲੋਨੀ ਹੈ, ਟਿਊਬਵੈੱਲ ਇਹਨਾਂ ਨੇ ਇੱਕ ਦਿੱਤਾ ਹੋਇਆ।
ਹੂੰ ਤੇ ਦੋ ਸਾਲ ਹੋ ਗਏ ਐਮਐਲਏ ਬਣੇ ਨੂੰ, ਐਮਐਲਏ ਕੋ ਤੁਸੀਂ ਗਏ ਨਹੀਂ ਵੀ ਸਾਨੂੰ ਪਾਣੀ ਦੀ ਲੋੜ ਹੈ, ਤੇ ਆ ਕੇ ਗੱਲ ਕਰੇ?
ਕੀ ਗੱਲ, ਇੱਥੇ ਇਨਸਾਨ ਨਹੀਂ ਰਹਿਣ ਦੇ? ਕੋਈ ਇੱਥੇ ਆ ਕੇ ਸੁਣਵਾਈ ਨਹੀਂ ਹੋ ਰਹੀ। ਚੱਕਰ ਲੱਗਦੇ ਸਾਡੇ, ਆ ਰਹੇ ਆ ਰਹੇ, ਬਸ ਇਹ ਕਹਿ ਕੇ ਕੋਈ ਵੀ ਨਹੀਂ ਇੱਥੇ ਆਂਦਾ। ਮੈਂ ਕਿਹਾ ਆਪਾਂ ਚੱਕਰ ਲਾ ਕੇ ਇੱਥੇ ਆਈਦਾ।
ਵੋਟਾਂ ਵਾਲੇ ਸਾਰੇ ਆ ਜਾਂਦੇ ਜੀ, ਵੋਟਾਂ ਲੈਣ ਸਾਰੇ ਆ ਜਾਂਦੇ, ਬਾਅਦ ਚ ਕੋਈ ਨਹੀਂ ਵੜਦਾ ਜੀ।
ਹੁਣ ਦੇਖੋ, ਕਾ- ਕੰਮ ਕਰਨ ਵਾਲੇ ਮਜ਼ਦੂਰ ਬੰਦੇ ਆ, ਰੋਜ਼ ਦੇ ਵਿਹਲੇ ਹੈ ਨਹੀਂ, ਆਪਾਂ ਰੋਜ਼ ਨਾਲ ਤੁਰੇ ਰਹੀਏ। ਪਾਣੀ ਤੋਂ ਪਰੇਸ਼ਾਨੀ ਹੋ ਗਿਆ, ਬੰਦੇ ਇੱਥੇ ਬਹਿ ਕੇ ਸੜਕਾਂ ਤੇ ਆ ਕੇ ਨਹਾ ਧੋਣ ਤੋਂ ਬਿਨਾਂ ਕੀ ਕੋਈ ਜਾਏਗਾ ਕਿਤੇ? ਇਸੇ ਕਰਕੇ ਸਾਡੀ ਸੁਣਵਾਈ ਹੋਣੀ ਚਾਹੀਦੀ ਪਾਣੀ ਦੀ।
ਹੁਣ ਰੋਜ਼ ਪ੍ਰਦਰਸ਼ਨ ਕਿੰਨਾ ਚਿਰ ਤੱਕ ਚੱਲਣਾ ਹੈ?
ਸਾਡੇ ਇਲਾਕੇ ਦੇ ਬੰਦਿਆਂ ਨੇ ਲੱਡੂਆਂ 'ਚ ਤੋਲਿਆ ਸੀ ਐਮਐਲਏ ਨੂੰ ਜੀ, ਲੱਡੂਆਂ 'ਚ ਤੋਲਿਆ ਸੀ ਸਾਡੇ ਇਲਾਕੇ ਦੇ ਐਮਐਲਏ ਨੂੰ।
ਹੂੰ ਹੂੰ
ਉਸ ਤੋਂ ਬਾਅਦ ਨਹੀਂ ਵੜਿਆ ਇੱਥੇ ਜੀ। ਜਿੱਤਣ ਤੋਂ ਬਾਅਦ ਲੱਡੂਆਂ 'ਚ ਤੋਲਿਆ ਸੀ ਅੱਧਾ ਗੁਰਦੁਆਰੇ ਵਿੱਚ।
ਹੂੰ ਤੁਹਾਨੂੰ ਲੱਗਦਾ ਨੀ ਲੱਡੂ ਨਾਲ ਤੋਲਣ ਦਾ ਭਾਰੀ ਪੈ ਗਿਆ ਤੁਹਾਨੂੰ?
ਬਿਲਕੁਲ ਲੱਗਿਆ, ਬਹੁਤ ਜ਼ਿਆਦਾ ਭਾਰੀ ਪੈ ਗਿਆ।
ਤਾਂ ਸਾਨੂੰ ਭਾਰੀ ਪੈ ਗਿਆ ਜੀ, ਇਸ ਤੋਲਣਾ ਭਾਰੀ ਪੈ ਗਿਆ।
ਫਿਰ ਧਰਨਾ ਲੱਗਾ ਰਹੇ ਜਿੰਨਾ ਚਿਰ ਸਾਡੇ ਪਾਣੀ ਦਾ ਹੱਲ ਨਹੀਂ ਹੁੰਦਾ, ਇਹ ਮਸਲਾ ਹੱਲ ਨਹੀਂ ਹੋਣਾ।
ਪਾਣੀ ਦਾ ਮਸਲਾ ਨਹੀਂ ਹੋਏਗਾ।
ਤਾਂ
ਹੂੰ ਕਿੰਨੇ ਚਿਰ ਤੋਂ ਪੁਰਾਣਾ ਪਾਣੀ ਪਾਣੀ ਕਿੰਨਾ ਚਿਰ
ਪਾਣੀ ਘੱਟ ਤੋਂ ਤਿੰਨ ਚਾਰ ਸਾਲਾਂ ਤੋਂ ਗੰਦਾ ਆਂਦਾ। ਹਰ ਵਾਰ ਸਾਨੂੰ ਲਾਰਾ ਲਾ ਦਿੰਦੇ, ਵੋਟਾਂ ਦੇ ਤਾਂ ਲਾਰਾ, ਹਫ਼ਤੇ ਬਾਅਦ ਆ ਜਾਊਗਾ, ਦੋ ਦਿਨ ਰੁਕ ਜਾਓ, ਚਾਰ ਦਿਨ ਰੁਕ ਜਾਓ। ਕਿੰਨੇ ਕੁ ਚਿਰ ਅਸੀਂ ਰੁਕੀਏ? ਹਰ ਇੱਕ ਚੀਜ਼ ਦੀ ਸੀਮਾ ਹੁੰਦੀ ਹੈ, ਇਹਦੀ ਕੋਈ ਸੀਮਾ ਨਹੀਂ ਹੈਗੀ।
ਤੁਹਾਨੂੰ ਲੱਗਦਾ ਮਜਬੂਰਨ ਤੁਹਾਨੂੰ ਧਰਨਾ ਲਾਉਣਾ ਪਿਆ?
ਅਸੀਂ ਲਾਣਾ ਹੀ ਪਿਆ, ਮਜਬੂਰੀ ਹੋ ਕੇ ਲਾਣਾ, ਖੁਸ਼ੀ ਨਾਲ ਕੌਣ ਲਾਉਂਦਾ ਧਰਨਾ?
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹਾਂ, ਸਾਨੂੰ ਸਾਨੂੰ ਕੋਈ ਖੁਸ਼ੀ ਥੋੜਾ।
ਜੇ ਕੁਝ ਪਾਣੀ ਆਂਦਾ ਹੋਵੇ ਤਾਂ ਕਿਸੇ ਨੂੰ ਲੋੜ ਕੀ ਪਈ ਹੈ ਧਰਨੇ ਲਾਉਣ ਦੀ? ਸਾਨੂੰ ਪਾਣੀ ਦਾ ਹੱਲ ਕਰੋ, ਸਾਨੂੰ ਦੋ ਬੰਬੇ ਮਨਜ਼ੂਰ ਕਰਾਈ ਜਾਣ।
ਆਪ ਪਾਰਟੀ ਦੀ ਸਰਕਾਰ ਕਹਿੰਦੀ ਆਪਾਂ ਗਰੀਬਾਂ ਦੇ ਹੱਕ 'ਚ ਬੜੇ ਕੰਮ ਕੀਤੇ ਲੋਕਾਂ ਨੇ।
ਕੋਈ ਗਰੀਬਾਂ ਦੇ ਹੱਕ 'ਚ ਨਹੀਂ ਹੈਗਾ।
ਸਾਡਾ ਕੋਈ ਨਹੀਂ ਕੀਤਾ, ਕੋਈ ਨਹੀਂ ਕੀਤਾ ਗਰੀਬਾਂ ਦੇ ਹੱਕ 'ਚ।
ਉਹਦਾ ਕਹਿੰਦੇ ਨੋਟ ਤੁਹਾਡੇ ਬੈਂਕਾਂ 'ਚ ਤੁਹਾਡੇ ਨੋਟ ਆਣਗੇ, ਫਲਾਣਾ ਕੁਛ, ਇਹਦੇ ਹੈਗਾ ਕੁਛ? ਕੋਈ ਵਿਖਾਵੇ ਤੇ ਸਹੀ।
ਹੂੰ
ਗੱਲਾਂ ਕਰਨ ਨਾਲ ਕੁਛ ਨਹੀਂ ਹੁੰਦਾ, ਕਰਨ ਨਾਲ ਕੁਛ ਹੁੰਦਾ ਆ।
ਇਹ ਤਾਂ ਸਰਕਾਰ
ਸਾਨੂੰ
ਆਮ ਪਾਰਟੀ ਕਹਿੰਦੀ
ਕਹਿੰਦੀ,
ਪਾਣੀ ਦਾ ਹੱਲ ਕੋਈ ਨਹੀਂ ਕਰਾਉਂਦੇ।
ਆਪਾਂ ਆਮ ਘਰਾਂ 'ਚ ਉੱਠੇ ਆ, ਸਾਨੂੰ ਪਤਾ।
ਆਮ ਪਾਰਟੀ ਕਿਸੇ ਨੇ ਕੁਛ ਵੀ ਨਹੀਂ ਕੀਤਾ ਵੀ।
ਇਹ ਸਰਕਾਰ ਕਹਿੰਦੀ ਤੁਹਾਨੂੰ ਪੈਸੇ ਵੀ ਪਾਵਾਂਗੇ। ਸਾਨੂੰ ਕਿਹੜਾ ਪੈਸੇ ਪਾਏ ਇਹਨਾਂ ਨੇ? ਗਰੀਬਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਜਨਾਨੀਆਂ ਔਰਤਾਂ ਨੂੰ, ਜਿੰਨੀਆਂ ਔਰਤਾਂ ਉਨੀਆਂ ਨੂੰ ਪਾਵਾਂਗੇ। ਸਾਨੂੰ ਤਾਂ ਇੱਕ ਪੰਜਾ ਵੀ ਨਹੀਂ ਆਇਆ। ਜਿਹੜੇ ਆਂਦੇ ਉਹ ਵੀ ਬੰਦ ਹੋਈ ਜਾਂਦੇ ਆ।
ਠੀਕ ਠੀਕ
ਕਿਹੜਾ ਮਸਲਾ ਹੱਲ ਕੀਤਾ ਸਾਡਾ ਇਹਨਾਂ ਨੇ?
ਸਾਡੇ ਪਿੱਛੇ ਏਡਾ ਵੱਡਾ ਕੂੜਾ ਹੈਗਾ ਪਾਇਦਾ, ਉਹਦਾ ਕੋਈ ਹੱਲ ਨਹੀਂ ਕੀਤਾ।
ਇਹਨਾਂ ਤੇ ਝਾੜੂ ਨਾਲ ਝਾੜੂ ਨਾਲ ਝਾੜੂ ਫੇਰ ਦਿੱਤਾ ਇਹਨਾਂ ਨੇ।
ਇਹ ਪਾਣੀ ਦਾ ਹੱਲ ਇਹਨਾਂ ਨੇ ਕਿੱਥੋਂ ਕਰਨਾ?
ਝਾ- ਝਾੜੂ ਕੀ ਆਇਆ, ਝਾੜੂ ਫੇਰ ਦਿੱਤਾ ਇਹਨਾਂ ਨੇ ਸਾਨੂੰ।
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ, ਇੰਦਰਾ ਕਲੋਨੀ ਝਬਾਲ ਰੋਡ ਦਾ ਰਹਿਣ ਵਾਲਾ ਜੀ ਮੈਂ।
ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਰ ਰਹੇ ਹੋ?
ਭਾਜੀ, ਇਹ ਦੋ ਸਾਲ ਤੋਂ ਪਾਣੀ ਗੰਦਾ ਆ ਰਿਹਾ ਜੀ।
ਹੂੰ
ਪਹਿਲਾਂ ਤੇ ਗੰਦਾ ਅੱਧਾ ਪੌਣਾ ਘੰਟਾ ਘੰਟਾ ਆਉਂਦਾ ਸੀ, ਉਸ ਤੋਂ ਬਾਅਦ ਸਾਫ਼ ਹੋ ਜਾਂਦਾ ਸੀ।
ਹੂੰ
ਤੇ ਹੁਣ ਇੱਕ ਮਹੀਨੇ ਤੋਂ ਪਾਣੀ ਇਹੋ ਜਿਹਾ ਆ ਰਿਹਾ ਕਿ ਸੀਵਰ ਦਾ ਪਾਣੀ ਵੀ ਸਾਫ਼ ਹੁੰਦਾ ਜੀ ਇਹ ਨਾਲੋਂ।
ਬਿੱਲੇ ਪਾਣੀ ਦੀ ਬੋਤਲ ਫੜ ਲੈ,
ਹੂੰ
ਸਾਨੂੰ ਬਹੁਤ ਤੰਗੀ ਹੋਈ ਆ, ਮਹੱਲਾ ਸਾਰਾ ਪਰੇਸ਼ਾਨ ਹੋਇਆ, ਨਹਾਉਣ ਧੋਣ ਤੋਂ, ਫਲੈਸ਼ ਜਾਣ ਤੋਂ, ਪੀਣ ਤੋਂ। ਬੱਚੇ ਬਿਮਾਰ ਹੋਏ ਪਏ ਪਾਣੀ ਪੀ ਕੇ ਜੀ ਇਹ ਵਾਲਾ।
ਕਿਸੇ ਅਧਿਕਾਰੀ ਨਾਲ ਗੱਲ ਨਹੀਂ ਹੋਈ? ਅਧਿਕਾਰੀਆਂ ਨਾਲ ਗੱਲ ਹੋਈ ਹੋਵੇ?
ਅਧਿਕਾਰੀ ਆਏ, ਦੋ ਵਾਰੀ ਆਏ ਜੀ, ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਜੀ।
ਹਾਂ, ਐਮਐਲਏ ਸਾਹਿਬ ਨਾਲ?
ਐਮ ਐਲ ਏ ਸਾਹਿਬ ਆਏ ਨਹੀਂ ਜੀ, ਜਦੋਂ ਦੇ ਜਿੱਤ ਕੇ ਗਏ ਉਸ ਤੋਂ ਬਾਅਦ ਨਹੀਂ ਵੜੇ ਇੱਥੇ ਜੀ।
ਦੂਜੀ ਬੋਤਲਾਂ ਲਿਆ, ਚਿੱਟੀਆਂ ਬੋਤਲਾਂ।
ਹੂੰ ਤੇ ਕਦੋਂ ਇਲੈਕਸ਼ਨ ਲੰਘੇ ਉਦੋਂ ਨਹੀਂ ਤੁਸੀਂ ਆਏ?
ਜੋ
ਕਦੋਂ ਇਲੈਕਸ਼ਨ ਲੰਘੇ ਉਦੋਂ ਆਏ ਹੋਣੇ ਆ, ਉਦੋਂ ਤੁਸੀਂ ਗੱਲ ਨਹੀਂ ਕੀਤੀ?
ਉਦੋਂ ਐਮ ਐਲ ਏ ਸਾਹਿਬ ਨਹੀਂ ਆਏ ਇੱਥੇ ਜੀ।
ਹਾਂ, ਤੇ ਕਿਹੜੇ ਇਲਾਕੇ ਦੇ ਕੌਂਸਲਰ ਜਾਂ ਪ੍ਰਧਾਨ ਪ੍ਰਧੂਨ ਨਾਲ?
ਕੌਂਸਲਰ ਸਾਹਿਬ, ਕੌਂਸਲਰ ਇਸ ਵੇਲੇ ਕੌਂਸਲਰ ਤੇ ਬਣਿਆ ਕੋਈ ਨਹੀਂ ਹੋਇਆ ਜੀ।
ਹੂੰ
ਸਲੀਮ ਸਾਹਿਬ ਗਏ ਸੀ, ਪੰਜ ਸਾਲ ਰਹੇ ਆ, ਸਾਨੂੰ ਕੋਈ ਤੰਗੀ ਨਹੀਂ ਹੋਈ ਪਾਣੀ ਦੀ ਜੀ।
ਹੂੰ ਹੂੰ ਜਦੋਂ ਦੀ ਆਮ ਪਾਰਟੀ ਦੀ ਸਰਕਾਰ ਆਈ ਉਦੋਂ
ਜਦੋਂ ਦੀ ਆਮ ਪਾਰ- ਪਾਰਟੀ ਆਈ, ਦੋ ਸਾਲ ਤੋਂ ਸਾਨੂੰ ਬਹੁਤ ਜ਼ਿਆਦਾ ਤੰਗੀ ਪਰੇਸ਼ਾਨੀ ਦੀ ਪਰੇਸ਼ਾਨੀ ਹੈ ਜੀ ਪਾਣੀ ਦੀ।
ਹੂੰ
ਇਹ ਸਾਡਾ ਮਸਲਾ ਹੱਲ ਕੀਤਾ ਜਾਵੇ ਜੀ।
ਮਜਬੂਰਨ ਧਰਨਾ ਤੇ ਬਹਿਣਾ ਪਿਆ?
ਮਜਬੂਰਨ ਸਾਨੂੰ ਧਰਨੇ ਤੇ ਬਹਿਣਾ ਪਿਆ ਜੀ ਆ ਕੇ।
ਤਾਂ ਰੋਸ ਪ੍ਰਦਰਸ਼ਨ ਕਿੰਨਾ ਚਿਰ ਤੱਕ ਚੱਲੇਗਾ?
ਇਹ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੋਏਗਾ, ਉਦੋਂ ਤੱਕ ਚੱਲੇਗਾ ਜੀ ਰੋਸ ਪ੍ਰਦਰਸ਼ਨ।
ਠੀਕ।